ਸ੍ਰੀ ਗੋਇੰਦਵਾਲ ਸਾਹਿਬ ਸ੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਦੇ ਰਸਮੀ ਉਦਘਾਟਨ ਮੌਕੇ ਹਲਕਾ ਰਾਜਾਸਾਂਸੀ ਤੋਂ ਬਲਦੇਵ ਸਿੰਘ ਮਿਆਦੀਆਂ, ਚੇਅਰਮੈਨ ਪਨਗ੍ਰੇਨ ਦੀ ਅਗਵਾਈ 'ਚ ਬੱਸਾਂ ਦਾ ਵੱਡਾ ਕਾਫਲਾ ਰਵਾਨਾ ਹੋਇਆ। ਇਸ ਮੌਕੇ ਬਲਾਕ ਪ੍ਰਧਾਨ ਹਰਦੇਵ ਸਿੰਘ ਛੀਨਾ, ਮਨਦੀਪ ਸਿੰਘ ਬੰਟੀ ਛੀਨਾ, ਸਨੀ ਵੜੈਚ, ਸੁਖਵਿੰਦਰ ਸਿੰਘ ਫੌਜੀ, ਦਿਆਲ ਸਿੰਘ ਰਾਜਾਸਾਂਸੀ ਤੋਂ ਵੱਡੀ ਗਿਣਤੀ ਵਿੱਚ ਆਪ ਸਮਰਥਕ ਹਾਜ਼ਰ ਸਨ।
ਚਲੋ ਆਓ ਕੁਲਦੀਪ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਬਹੁਤ ਸੁਭਾਗਾ ਦਿਨ ਹੈ ਜਿਹੜਾ ਕਿ ਆਪਾਂ ਕਹਿ ਸਕਦੇ ਹਾਂ, ਸਾਡੇ ਅਰਵਿੰਦ ਕੇਜਰੀਵਾਲ ਜੀ ਨੈਸ਼ਨਲ ਕਨਵੀਨਰ ਔਰ ਸੀਐਮ ਬਤੌਰ ਭਗਵੰਤ ਮਾਨ, ਸਰਦਾਰ ਭਗਵੰਤ ਮਾਨ ਸੀ। ਸੋ ਜਿਹੜਾ ਅੱਜ ਥਰਮਲ ਪਲਾਂਟ ਜਿਹੜਾ ਸੀ ਗੋਇੰਦਵਾਲ ਸਾਹਿਬ ਦਾ ਜਿਹੜਾ ਅੱਜ ਉਦਘਾਟਨ ਕਰਨ ਜਾ ਰਹੇ ਆ, ਸੋ ਕਿ ਪੰਜ ਸੌ ਚਾਲੀ ਮੈਗਾਵਾਟ ਦੇ। ਸੋ ਕਿਉਂਕਿ ਅ, ਜਦੋਂ ਪਹਿਲਾਂ ਦੇਖਿਆ ਆਪਾਂ, ਕਾਫੀ ਜਿਹੜੀਆਂ ਪਹਿਲੀਆਂ ਸਰਕਾਰਾਂ ਨੇ ਵੀ ਲੰਮਾ ਰਾਜ ਕੀਤਾ ਸਾਡੇ ਤੇ, ਜਿਹੜੇ ਕਹਿੰਦੇ ਸੀ ਕਿ ਬਦਲਾਅ ਦੇ ਨਾਲ ਵੋਟਾਂ ਲੈ ਲਈਆਂ, ਲੇਕਿਨ ਅਜੇ ਤੱਕ ਕੀਤਾ ਕੁਝ ਨਹੀਂ। ਸੋ ਇਹ ਬਦਲਾਅ ਦੀਆਂ ਨਿਸ਼ਾਨੀਆਂ ਨੇ। ਸੋ ਜਿਹੜਾ ਅ, ਪਹਿਲੀ ਵਾਰ ਹੋਇਆ ਇਤਿਹਾਸ ਦੇ ਵਿੱਚ, ਪ- ਪਹਿਲਾਂ ਵੀ ਜਿਹੜਾ ਅੱਜ ਤੋਂ ਦੋ ਸਾਲ ਪਹਿਲਾਂ ਜਿਹੜਾ ਇਤਿਹਾਸ ਰਚਿਆ ਸੀ, ਉਹ ਵੀ ਪਹਿਲੀ ਵਾਰ ਹੋਇਆ ਸੀ ਕਿ ਬਾਨਵੇਂ ਸੀਟਾਂ ਆਈਆਂ। ਸੋ ਅੱਜ ਵੀ ਜਿਹੜਾ ਇਤਿਹਾਸ ਹੈ ਜਿਹੜਾ ਕਿ ਉਹ ਰਚਿਆ ਜਾ ਰਿਹਾ ਕਿ ਪਹਿਲੀ ਇਹ ਸਰਕਾਰ ਹੈ ਜਿਹਨੇ ਥਰਮਲ ਪਲਾਂਟ ਖਰੀਦਿਆ। ਸੋ ਪੰਜ ਸੌ ਚਾਲੀ ਦਾ ਮੈਗਾਵਾਟ ਦਾ ਜਿਹੜਾ, ਜਿਹਦਾ ਅੱਜ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ, ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਜਿਹੜਾ ਕਿ ਅੱਜ ਉਹਦਾ ਉਦਘਾਟਨ ਕਰਨ ਜਾ ਰਿਹਾ ਔਰ ਬੜਾ ਉਤਸ਼ਾਹ ਆ। ਅਸੀਂ ਸਾਰੇ ਰਾਜਾਸਾਂਸੀ ਹਲਕੇ ਦੇ ਵਿੱਚੋਂ ਜਿਹੜੇ ਕਿ ਸੈਂਕੜਾਂ ਦੀ ਗਿਣਤੀ ਦੇ ਹਿਸਾਬ ਨਾਲ, ਹਜ਼ਾਰਾਂ ਦੀ ਗਿਣਤੀ ਦੇ ਹਿਸਾਬ ਨਾਲ ਜਿਹੜਾ ਕਿ ਉਹਨਾਂ ਦਾ welcome ਕਰਨ ਵਾਸਤੇ ਜਿਹੜਾ ਕਿ ਅਸੀਂ ਉੱਥੇ ਜਾ ਰਹੇ ਹਾਂ।
ਚੇਅਰਮੈਨ ਸਾਹਿਬ, ਇੱਕ ਥਰਮਲ ਪਲਾਂਟ ਖਰੀਦਣ ਦੇ ਨਾਲ ਕੋਈ ਕਿਸਾਨਾਂ ਨੂੰ ਰਾਹਤ, ਬਿਜਲੀ ਵੀ ਸਸਤੀ ਮਿਲੂਗੀ ਪਬਲਿਕ ਨੂੰ ਕਿ?
ਨਹੀਂ, ਹਾਂ ਬਿਲਕੁਲ, ਅ, ਬਿਜਲੀ ਤੇ ਦੇਖੋ ਅੱਗੇ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਛੇ ਸੌ ਯੂਨਿਟ ਪਹਿਲਾਂ ਹੀ ਮਾਫ ਕਰ ਦਿੱਤਾ। ਔਰ ਪਿਛਲੀ ਵਾਰਾਂ ਜਿਹੜਾ ਕੀ ਹੋਇਆ ਸੀ ਕਿ ਜਦੋਂ ਝੋਨੇ ਵਾਰਾਂ ਸੀ, ਜਦੋਂ ਕਿ ਅ, ਪਹਿਲਾਂ ਹੁੰਦਾ ਸੀ ਕਿ ਅੱਠ ਘੰਟੇ ਲਾਈਟ ਆਉਂਦੀ ਸੀ, ਸੱਤ ਘੰਟੇ, ਕਿਹੜੇ ਜ਼ਿਮੀਂਦਾਰ ਸਾਡੇ ਭਰਾ ਸੀ ਜਿਹੜੇ ਕਿ ਉਹ ਦੇਖਦੇ ਰਹਿੰਦੇ ਹੁੰਦੇ ਸੀ ਕਿ ਅ, ਮੋਟਰਾਂ ਦੇ ਉੱਪਰ ਕਹਿੰਦੇ ਚੜ੍ਹ ਕੇ ਬੈਠੇ ਰਹਿੰਦੇ ਸਟਾਰਟਰਾਂ ਦੇ ਉੱਪਰ ਵੀ ਜੇ ਲਾਈਟ ਆਉਣ ਵਾਲੀ ਉਸ ਵੇਲੇ ਸੁੱਚ ਨੱਪਾਂਗੇ। ਸੋ ਪਿਛਲੀ ਵਾਰਾਂ ਵੀ ਤੁਸੀਂ ਦੇਖਿਆ ਕਿ ਸਟਾਰਟਰ ਨੱਪਣ ਵਾਸਤੇ ਨਹੀਂ, ਬੰਦ ਕਰਨ ਵਾਸਤੇ ਜਾਂਦੇ ਹੁੰਦੇ ਸੀ ਕਿ ਆਪਾਂ ਬੰਦ ਕਦੋਂ ਕਰਨੀ ਹੈ, ਲਾਈਟ ਆਉਂਦੀ ਆ। ਸੋ ਐਰਕਾ ਜਿਹੜਾ ਥਰਮਲ ਪਲਾਂਟ ਜਿਹੜਾ ਖਰੀਦਿਆ, ਇਹਦੇ ਨਾਲ ਹੋਰ ਜਿਹੜੀ ਰਾਹਤ ਮਿਲੂਗੀ, ਜਿਹੜੀ ਕਿ ਚੌਵੀ ਘੰਟੇ ਜਿਹੜੀ ਕਿ ਜਿਹੜੀ ਕੋਈ ਮਾੜੀ ਮੋਟੀ ਜਿਹੜੀ ਪਿਛਲੀ ਵਾਰ ਕਮੀ ਪੇਸ਼ੀ ਰਹਿ ਗਈ ਆ, ਸੋ ਐਰਕਾ ਜਿਹੜੀ ਕਲੀਅਰ ਕਰਾਂਗੇ।
ਇੱਕ ਕੇਂਦਰ ਸਰਕਾਰ ਵੱਲੋਂ ਇੱਕ ਕੇਂਦਰ ਸਰਕਾਰ ਵੱਲੋਂ ਵੀ ਜਿਹੜਾ ਬਜਟ ਪੇਸ਼ ਪੇਸ਼ ਕੀਤਾ ਗਿਆ, ਉਹ 'ਚ ਵੀ ਉਹਨਾਂ ਕਿਹਾ ਵੀ ਅਸੀਂ ਇਹ ਬਿਜਲੀ ਤੇ ਹੋਰ ਚੀਜ਼ਾਂ ਜਿਹੜੀਆਂ ਕਿਸਾਨਾਂ ਨੂੰ ਬੜੀ ਵੱਡੀ ਰਾਹਤ ਦਿੱਤੀ ਆ।
ਨਹੀਂ, ਕੇਂਦਰ ਸਰਕਾਰ ਨੇ ਕਿਤੇ ਦੇ ਹੁਣ ਪੰਜਾਬ ਬਜਟ ਦਾ ਚਲੋ ਦੇਖ ਲੈਂਦੇ ਵੀ ਕੀ ਕਰਦੇ ਆ। ਪਹਿਲਾਂ ਤੇ ਆਪਣਾ ਦੇਖਿਆ ਹੀ ਗਿਆ ਕੀ ਕੁਝ ਕੀਤਾ ਸਰਕਾਰਾਂ ਨੇ, ਕੀਤਾ ਹੀ ਨਹੀਂ ਉਹਨੇ। ਅੱਠ ਘੰਟੇ ਬਿਜਲੀ ਆਉਂਦੀ, ਉਹ ਚੋਂ ਦੋ ਘੰਟੇ ਕੱਟ ਹੁੰਦਾ ਸੀ, ਛੇ ਘੰਟੇ। ਸੋ ਇੱਕੋ ਇੱਕ ਆਮ ਆਦਮੀ ਪਾਰਟੀ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਹੋਣਾਂ ਦੀ ਅ, ਸਰਕਾਰ ਆ ਕਿ ਜਿਹੜੀ ਹਰ ਪੱਖੋਂ ਜਿਹੜੀ ਕਿ ਉਹ
ਇਹ ਕਿੰਨੀਆਂ ਕੁ ਬੱਸਾਂ ਦਾ ਕਾਫਲਾ ਜਿਹੜਾ ਤੁਹਾਡਾ ਜਾ ਰਿਹਾ ਜੀ?
ਆ, ਸਾਨੂੰ ਅੱਜ ਜਿਹੜੀਆਂ ਅਸੀਂ ਪਾਰਟੀ ਵੱਲੋਂ ਜਿਹੜੀਆਂ ਕਿ ਪੰਜਾਹ ਬੱਸਾਂ ਮੁਹੱਈਆ ਕਰਵਾਈਆਂ ਗਈਆਂ ਸੀ ਔਰ ਤਿੰਨ ਬੱਸਾਂ ਜਿਹੜੀਆਂ ਸੀ ਆਪਣੇ ਕੋਲੋਂ ਗਈਆਂ ਔਰ ਮੇਰੇ ਖਿਆਲ ਪੈਂਤੀ ਚਾਲੀ ਕਾਰਾਂ ਦਾ ਨਾਲ ਜਿਹੜੇ ਕਿ ਕਾਫਲਾ ਹੈ, ਕਿਉਂਕਿ ਉਤਸ਼ਾਹ ਬੜਾ ਆ, ਪਹਿਲੀ ਵਾਰ ਹੋਇਆ ਇਹ ਜਿਹਾ ਕਿ ਕਿਉਂਕਿ ਅੱਗੇ ਤੇ ਸੁਣਿਆ ਸੀ ਕਿ ਪਹਿਲੀਆਂ ਸਰਕਾਰਾਂ ਦੇ ਇਹ ਸੁਣਦੇ ਰਹੇ ਸੀ ਕਿ ਉਹਨਾਂ ਨੇ ਬੱਸਾਂ ਪ੍ਰਾਈਵੇਟ ਕਰਤੀਆਂ ਜੀ, ਉਹਨਾਂ ਨੇ।
ਅ, ਬ- ਹਵਾਈ ਅੱਡੇ ਪ੍ਰਾਈਵੇਟ ਕਰਤੇ ਜੀ। ਸੋ ਪਹਿਲੀ ਸਰਕਾਰ ਹੈ ਕਿ ਜਿਹੜਾ ਪ੍ਰਾਈਵੇਟ ਚੀਜ਼ ਨੂੰ ਖਰੀਦ ਕੇ ਜਿਹੜੀ ਕਿ ਸਰਕਾਰੀ ਕਰ ਰਹੀ ਆ। ਸੋ ਇਸ ਕਰਕੇ ਬਹੁਤ ਉਤਸ਼ਾਹ ਹੈ ਰਾਜਾਸਾਂਸੀ ਹਲਕੇ ਦੇ ਵਿੱਚ, ਕਾਫੀ ਜਿਹੜੇ ਕਿ ਗਿਣਤੀ ਦੇ ਵਿੱਚ ਜਿਹੜੇ ਕਿ ਲੋਕ ਜਾ ਰਹੇ।
ਮੈਂ ਸਾਹਿਬ ਇੱਕ ਜੋ ਹਰਿਆਣਾ ਸਰਕਾਰ ਨੇ ਕਿਸਾਨਾਂ ਦੇ ਜਿਹੜਾ ਧਰਨਾ ਸੀ, ਜੋ ਮੰਗਾਂ ਰਹਿੰਦੀਆਂ ਸੀ, ਉਹਨਾਂ ਵਾਸਤੇ ਲਗਾਉਣ ਜਾ ਰਹੇ ਸੀ, ਉਹਨਾਂ ਜਿੱਦਾਂ ਅੱਠ ਲੇਅਰ ਦੇ ਉਹਨਾਂ ਨੇ ਸਾਰੇ ਜਿਹੜੇ ਰਸਤੇ ਬੰਦ ਕਰੇ, ਇਹਦੇ ਬਾਰੇ ਤੁਸੀਂ ਕੀ ਕਹਿਣਾ?
ਨਹੀਂ, ਉਹਦੇ ਬਾਰੇ ਅਜੇ ਪਤਾ ਨਹੀਂ ਹੈ, ਕਲੀਅਰ ਕਰ ਲਓ। ਹਰਿਆਣਾ ਨਹੀਂ, ਉਹ ਤਾਂ ਆਪਣੇ ਪੰਜਾਬ ਦੇ ਵੀ ਕਿਸਾਨ ਜਾ ਰਹੇ ਆ ਨਾ, ਜਿਹੜੇ ਕੁਝ ਮੰਗਾਂ ਰਹਿ ਗਈਆਂ ਉਹਨਾਂ ਦੀਆਂ।
ਹਾਂਜੀ, ਪੰਜਾਬ ਦੇ ਹਰਿਆਣਾ ਸਰਕਾਰ ਨੇ।
ਉਹ ਮੈਨੂੰ ਲੱਗਦਾ ਕਿ ਸ਼ਾਇਦ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਵੀ ਬੈਠੇ ਸੀ ਕੱਲ ਮੀਟਿੰਗ ਦੇ ਵਿੱਚ, ਕੱਲ ਕੇ ਪਰਸੋਂ ਦੇ ਵਿੱਚ ਹੀ। ਮੈਨੂੰ ਲੱਗਦਾ ਕਿ ਸ਼ਾਇਦ ਧਰਨਾ ਲਾਉਣ ਦੀ ਲੋੜ ਨਹੀਂ ਪਊਗੀ। ਕੇਂਦਰ ਸਰਕਾਰ ਨੂੰ ਜਿਹੜੀਆਂ ਕਿ ਉੱਦਾਂ ਹੀ ਮੰਗਾਂ ਜਿਹੜੀਆਂ ਕਿ ਸ਼ਾਇਦ ਮੰਨਣੀਆਂ ਪੈਣਗੀਆਂ, ਨਹੀਂ ਤੇ ਫਿਰ ਆਉਣ ਵਾਲਾ ਸਮਾਂ ਹੀ ਦੱਸੂਗਾ ਕਿ ਇਹ ਕੀ ਕਰ ਸਕਦੇ ਜੀ। ਉਹ ਪਾਸੇ ਲਾਓ ਲਾਈਨ। ਠੀਕ ਹੈ, ਆ ਗਈ ਜੀ। ਠੀਕ ਹੈ। ਹੈ
ਮੈਂ ਕੱਢ ਗੱਡੀ ਯਾਰ ਵੀ ਹੱਥ ਮਾਰ ਤੈਨੂੰ ਠੀਕ ਹੈ। ਬਾਬਾ ਗੋਲ ਚੱਕਰ
ਲੋਇਆ ਬਾਬਾ ਵਾਧੂ ਇੰਨੇ ਹੀ।
ਉਹ ਵਾਧੂ ਇੰਨੇ।
ਚਲੋ ਜੀ।